ਕਹਿੰਦੇ ਨੇ ਕਿ ਬੱਚਿਆਂ ਦੀ ਖੁਸ਼ੀ ਖਾਤਰ ਮਾਪੇ ਕੁਝ ਵੀ ਕਰ ਜਾਂਦੇ ਨੇ। ਕਈ ਵਾਰ ਬੱਚਿਆਂ ਖਾਤਰ ਮਾਪੇ ਆਪਣੀਆਂ ਬਹੁਤ ਸਾਰੀਆਂ ਖੁਆਇਸ਼ਾਂ ਨੂੰ ਆਪਣੇ ਅੰਦਰ ਹੀ ਦੱਬ ਲੈਂਦੇ ਨੇ, ਪਰ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਹੈ ਤੇ ਉਹ ਆਪਣੇ ਬੱਚਿਆਂ ਦੇ ਨਾਲ ਉਡਾਰੀ ਜ਼ਰੂਰ ਮਾਰਦੇ ਹਨ। ਅਜਿਹਾ ਹੀ ਇੱਕ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈ, ਜਿੱਥੇ ਮਾਂ ਨੇ ਆਪਣੀ ਪੱਚੀ ਸਾਲ ਦੀ ਨੇਤਰਹੀਣ ਧੀ ਦੇ ਜੀਵਨ ਨੂੰ ਰੌਸ਼ਨ ਕਰਨ ਦੇ ਲਈ ਨਾ ਸਿਰਫ ਬ੍ਰੇਲ ਭਾਸ਼ਾ ਸਿੱਖੀ, ਸਗੋਂ ਉਸ ਦੇ ਲਈ ਜੋ ਕਿ ਆਡੀਓ ਕਿਤਾਬਾਂ ਵੀ ਤਿਆਰ ਕੀਤੀਆਂ। ਮਾਂ ਮਨਪ੍ਰੀਤ ਦਾ ਜੋ ਕਿ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ ਸੀ, ਉਹ ਆਪਣੀ ਉੱਚ ਪੜ੍ਹਾਈ ਨਹੀਂ ਕਰ ਸਕੀ ਤੇ ਆਪਣੀ ਗ੍ਰਹਿਸਤੀ ਦੇ ਵਿੱਚ ਹੀ ਕਾਫੀ ਵਿਅਸਤ ਹੋ ਗਈ ਸੀ। ਹਾਲਾਂਕਿ ਜਦੋਂ ਉਹਨਾਂ ਦੇ ਘਰ ਧੀ ਗੁਰਲੀਨ ਕੌਰ ਨੇ ਜਨਮ ਲਿਆ ਤਾਂ ਉਹਨਾਂ ਦਾ ਪੂਰਾ ਜੀਵਨ ਹੀ ਬਦਲ ਗਿਆ ਤੇ ਜਦੋਂ ਉਸ ਦੀ ਧੀ ਗੁਰਲੀਨ ਕੌਰ ਨੇ Lyallpur Khalsa College for Women ਦੇ ਵਿੱਚ ਦਾਖਲਾ ਲਿਆ ਤਾਂ ਮਨਪ੍ਰੀਤ ਨੇ ਮਹਿਸੂਸ ਕੀਤਾ ਕਿ ਉਸ ਦੀ ਗ੍ਰੈਜੂਏਸ਼ਨ ਪੂਰੀ ਤਰ੍ਹਾਂ ਦੇ ਨਾਲ ਜੋ ਕਿ ਪੂਰੀ ਹੋ ਜਾਵੇਗੀ ਤੇ ਉਸ ਦੀ ਜਿਹੜੀ ਇੱਛਾ ਸੀ ਹੁਣ ਉਹ ਸਹੀ ਸਮੇਂ ਤੇ ਪੂਰੀ ਹੋਣ ਵਾਲੀ ਹੈ। ਮਾਂ ਅਤੇ ਧੀ ਦੇ ਲਈ ਇਹ ਵੱਡੀ ਪ੍ਰਾਪਤੀ ਸੀ, ਕਿਉਂਕਿ ਦੋਵਾਂ ਨੇ ਹੀ ਆਪਣੀਆਂ ਹੁਣ ਡਿਗਰੀਆਂ ਪ੍ਰਾਪਤ ਕਰ ਲਈਆਂ। ਜੀ ਹਾਂ, ਮਾਂ ਦੇ ਵੱਲੋਂ ਆਪਣੀ ਧੀ ਦਾ ਸਾਥ ਦਿੱਤਾ ਗਿਆ, ਆਪਣੀ ਧੀ ਦੇ ਨਾਲ ਪੜ੍ਹਾਈ ਕੀਤੀ ਤੇ ਦੋਵਾਂ ਦੇ ਵੱਲੋਂ ਸ਼ਨੀਵਾਰ ਨੂੰ ਆਪਣੀਆਂ ਡਿਗਰੀਆਂ ਪ੍ਰਾਪਤ ਕੀਤੀਆਂ ਗਈਆਂ। ਗੁਰਲੀਨ ਨੇ ਆਖਿਆ ਕਿ ਅਸੀਂ ਦੋਵਾਂ ਨੇ ਇੱਕੋ ਜਿਹੇ ਵਿਸ਼ਿਆਂ ਦੀ ਚੋਣ ਕੀਤੀ, ਇਤਿਹਾਸ ਅਤੇ ਰਾਜਨੀਤੀ ਵਿਗਿਆਨ ਯਾਨੀ ਕਿ ਪੋਲੀਟੀਕਲ ਸਾਇੰਸ। ਤੇ ਜਦੋਂ ਉਹਨਾਂ ਵੱਲੋਂ ਆਖਿਆ ਗਿਆ ਕਿ ਮੈਂ ਇਲੈਕਟਿਵ ਇੰਗਲਿਸ਼ ਨੂੰ ਤੀਜੇ ਵਿਸ਼ੇ ਵਜੋਂ ਚੁਣਿਆ ਤੇ ਮੇਰੀ ਮਾਂ ਨੇ ਪੰਜਾਬੀ ਨੂੰ ਚੁਣਿਆ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕੁਝ ਜੋ ਕਿ ਐਨਜੀਓਜ਼ ਦੇ ਕੋਲ ਸਾਰੇ ਵਿਸ਼ਿਆਂ ਦੇ ਲਈ ਆਡੀਓ ਕਿਤਾਬਾਂ ਸਨ, ਪਰ ਮੈਂ ਉਹਨਾਂ ਦੇ ਨਾਲ ਕਦੇ ਵੀ ਸਹਿਜ ਨਹੀਂ ਸੀ ਤੇ ਮੈਂ ਹਮੇਸ਼ਾ ਆਪਣੀ ਮਾਂ ਨੂੰ ਆਪਣੀ ਆਵਾਜ਼ ਵਿੱਚ ਚੈਪਟਰ ਰਿਕਾਰਡ ਕਰਨ ਦੇ ਲਈ ਕਿਹਾ। ਤੇ ਜੋ ਕਿ ਮਨਪ੍ਰੀਤ ਨੇ ਕਿਹਾ ਕਿ ਆਡੀਓ ਬੁੱਕ ਰਿਕਾਰਡ ਕਰਨਾ ਆਸਾਨ ਸੀ, ਮੈਨੂੰ ਨਹੀਂ ਪਤਾ ਸੀ ਕਿ ਇਸ ਪੜਾਅ ਤੇ ਸਿੱਖਣ ਤੇ ਇਮਤਿਹਾਨਾਂ ਦੇ ਲਈ ਜੋ ਕਿ ਹਾਜ਼ਰ ਹੋਣਾ ਇੰਨਾ ਜ਼ਿਆਦਾ ਰਿਪੀਟ ਆਸਾਨ ਸੀ। ਉਹਨਾਂ ਵੱਲੋਂ ਅੱਗੇ ਆਖਿਆ ਗਿਆ ਕਿ ਮੈਨੂੰ ਨਹੀਂ ਪਤਾ ਸੀ ਕਿ ਇਸ ਪੜਾਅ ਤੇ ਸਿੱਖਣਾ ਅਤੇ ਇਮਤਿਹਾਨਾਂ ਦੇ ਲਈ ਹਾਜ਼ਰ ਹੋਣਾ ਇੰਨਾ ਮੁਸ਼ਕਲ ਹੋ ਸਕਦਾ ਹੈ। ਜੇਕਰ ਮੇਰੀ ਧੀ ਗੁਰਲੀਨ ਅਤੇ ਉਸਦੇ ਪਿਤਾ ਨੇ ਮੈਨੂੰ ਹੁਲਾਰਾ ਨਾ ਦਿੱਤਾ ਹੁੰਦਾ ਤਾਂ ਮੈਂ ਪਹਿਲੇ ਸਾਲ ਤੋਂ ਬਾਅਦ ਹੀ ਪੜ੍ਹਾਈ ਛੱਡ ਦਿੱਤੀ ਹੁੰਦੀ, ਪਰ ਅਸੀਂ ਦੋਵਾਂ ਨੇ ਹੁਣ ਇੱਕ ਮੁਕਾਮ ਤੇ ਜੋ ਕਿ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ, ਇੱਕ ਮੁਕਾਮ ਤੇ ਅਸੀਂ ਪਹੁੰਚ ਚੁੱਕੇ ਹਾਂ ਤੇ ਦੋਵਾਂ ਨੇ ਹੀ ਡਿਗਰੀਆਂ ਪ੍ਰਾਪਤ ਕੀਤੀਆਂ ਨੇ। ਇਸ ਮਾਂ ਧੀ ਦੀ ਜੋੜੀ ਦੀ ਤਸਵੀਰ ਵੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੁੰਦੀ ਪਈ ਹੈ। ਲੋਕ ਇਹਨਾਂ ਨੂੰ ਦੁਆਵਾਂ ਦਿੰਦੇ ਪਏ ਨੇ ਤੇ ਆਖਦੇ ਪਏ ਨੇ ਕਿ ਮਾਂ ਧੀ ਨੇ ਅੰਬਰਾਂ ਦੇ ਵਿੱਚ ਉਡਾਰੀ ਮਾਰੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਵੀਡੀਓ ਬਾਬਤ ਆਪਣੀ ਰਾਏ ਸਾਡੇ ਕਮੈਂਟ ਬਾਕਸ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।